ਛੋਟੀ ਜਿਹੀ ਗੱਲ ਕਿੰਨੀ ਵੱਡੀ ਰੰਜਿਸ਼ ਬਣ ਜਾਵੇਗੀ ਇਸ ਗੱਲ ਦਾ ਸ਼ਾਇਦ ਹੀ ਕੋਈ ਅੰਦਾਜ਼ਾ ਲਗਾ ਸਕੇ ਵਸਦੀ ਕਿ ਇੱਕ ਨੌਜਵਾਨ ਜੋ ਉੱਗੀ ਪਿੰਡ ਦਾ ਰਹਿਣ ਵਾਲਾ ਸੀ ਜਿੱਥੇ ਕੁਝ ਨੌਜਵਾਨ ਦੇ ਵੱਲੋਂ ਗੱਡੀ ਤੇ ਸਵਾਰ ਹੋ ਕੇ ਆਉਂਦੇ ਨੇ ਅਤੇ ਬਾਈਕ ਸਵਾਰ ਨੌਜਵਾਨ ਦੇ ਉੱਪਰ ਤਾਬੜ ਤੋੜ ਗੋਲੀਆਂ ਦੀ ਬੁਚਾਰ ਕਰ ਦਿੰਦੇ ਨੇ ਜਿਸ ਤੋਂ ਬਾਅਦ ਗੋਲੀ ਲੱਗਣ ਕਾਰਨ ਉਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਅਤੇ આરોપીਾਂ ਦੇ ਵੱਲੋਂ ਗੋਲੀਆਂ ਦੀ ਵਰਛਾਰ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਜਿਸ ਤੋਂ ਬਾਅਦ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਅਤੇ ਪੁਲਿਸ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿੱਤਾ ਹੈ ਅਤੇ ਕਿਾ ਕਿ ਜਲਦੀ ਹੀ આરોપી ਨੂੰ ਗ੍ਰਿਫਤਾਰ ਕੀਤਾ ਜਾਵੇਗਾ ਲੇਕਿਨ ਆਖਿਰ ਕਿਸ ਗੱਲੋਂ ਇਹ ਲੜਾਈ ਜਿਹੜੀ ਇੰਨੀ ਵੱਡੀ ਰੰਜਿਸ਼ ਦੇ ਵਿੱਚ ਬਦਲ ਗਈ ਇਸ ਦਾ ਖੁਲਾਸਾ ਵੀ ਜਲਦੀ ਹੀ ਕੀਤਾ ਜਾਵੇਗਾ ਇਹ ਕੋਲੰਦਰ ਸੇਗਰੀ ਸਕਿੰਦੀ ਉੱਤੇ ਚਰਨ ਦਾ ਸੁਬਾਸੀ ਕਾਲਾ ਸੰਗਿਆ ਦਾ ਮੱਥਾ ਸੀ ਜੀ ਇਹ ਉੱਗੀ ਆਇਆ ਸੀ ਇਹਨੂੰ ਕੁਝ ਨੌਜਵਾਨ ਜਿਹੜੇ ਆ ਰਾਤ ਨੂੰ ਗੋਲੀਆਂ ਮਾਰ ਕੇ ਥਰਗੇ ਸੀ ਪਰਸੋ ਰਾਤ ਦੀ ਗੱਲ ਹੈ ਜੀ 23 ਗ੍ਰਾਡ ਦੀ ਸਾਨੂੰ ਕਾਲ ਇਨਫੋਰਮੇਸ਼ਨ ਮਿਲੀ ਸੀ ਅਸੀਂ ਉਹਦੇ ਪੇਰੈਂਟਸ ਦੇ ਬਿਆਨਾਂ ਦੇ ਉੱਤੇ ਮਕਾਨ ਨੰਬਰ 99 302 ਦਾ ਦਿੱਤਾ ਜੀ ਉਹਦੇ ਵਿੱਚ 8 ਦੋਸ਼ੀ ਅਸੀਂ ਨਾਮਜ਼ਦ ਕੀਤੇ ਆ ਉਹਨਾਂ ਦੇ ਪੇਰੈਂਟਸ ਦੇ ਬਿਆਨਾਂ ਦੇ ਮੁਤਾਬਕ ਉਠਾ ਦੋਸ਼ੀਆਂ ਦੇ ਅਸੀਂ ਰੇਡ ਕਰ ਰਹੇ ਹਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਫਤਾਰ ਕਰਕੇ ਉਹਨਾਂ ਨੂੰ ਕੇਸ ਦਰਜ ਕੀਤਾ ਜਾਊਗਾ ਸਰ ਕੋਈ ਚਲਨ ਦਾ ਕਾਰਨ ਬਿਲਕੁਲ ਨਹੀਂ ਆਦੇ ਕੋਈ ਪੇਰੈਂਟ ਦੇ ਬਿਆਨ ਦੇ ਮੁਤਾਬਕ ਉਹ ਫਾਦਰ ਦੇ ਬਿਆਨ ਦੇ ਮੁਤਾਬਕ ਕਿ ਇਹਨਾਂ ਦੀ ਕੋਈ ਆਸ ਪਹਿਲਾਂ ਪਰਾਣੀ ਰੰਜਿਸ਼ ਸੀ ਤੇ ਉਸੇ ਕਰਕੇ ਇਹ ਇੱਥੇ ਆਇਆ ਸੀ ਇਹ ਇਕੱਲਾ ਹੀ ਸੀਗਾ ਜਾਂ ਇਹਦੇ ਨਾਲ ਹੋਰ ਵੀ ਪੁਲਿਸ ਸੀਗਾ ਫਿਲਹਾਲ ਅਜੇ ਸਾਹਮਣੇ ਕੋਈ ਨਹੀਂ ਆ ਪਰ ਇਹਦੇ ਫਾਦਰ ਦੇ ਬਿਆਨ ਦੇ ਮੁਤਾਬਕ ਕਿ ਇਹਨੂੰ ਇੱਕ ਪਿੰਡ ਦਾ ਬੰਦਾ ਸੀ ਉਗੀ ਦਾ ਹੀ ਉਹਨੇ ਬੁਲਾਇਆ ਸੀ ਉਸ ਤੋਂ ਬਾਅਦ ਉਹ ਬੰਦਾ ਇੱਥੇ ਦਾ ਸਾਹਮਣੇ ਨਹੀਂ ਆਇਆ ਤੇ ਜਿੰਨਾ ਨੇ ਗੋਲੀਆਂ ਚਲਾਈਆਂ ਉਹਨਾਂ ਦਾ ਕੁਝ ਪਤਾ ਲੱਗਾ ਕਿ ਕਿੱਥੇ ਉਹਨਾਂ ਤੇ ਰੇਡ ਕਰ ਰਹੇ ਆ ਉਹ ਪੋਸ਼ ਬੰਦੇ ਕਾਲਾ ਸੰਗਿਆਂ ਦੇ ਆ ਜੀ ਕੋਸੇ ਦੋਵਾਂ ਤੋਂ ਉਹਨਾਂ ਦੇ ਆ ਜੀ ਇੱਕ ਰਸੂਲਪੁਰ ਦਾ ਮੁੰਡਾ ਜੀ ਉਹਨਾਂ ਤੇ ਰੇਡ ਕਰਕੇ ਫਸ ਗਏ ਉਹਨਾਂ ਤੇ ਤੇ ਜਿਹੜੀ ਗੋਲੀ ਚੱਲੀ ਹੈਗੀ ਆ ਇਹ ਪਤਾ ਲੱਗਾ ਕਿ ਕਿਹੜੀ ਪਿਸਤੌਲ ਨਾਲ ਚੱਲੀ ਹੈ ਇਹੜੇ ਖੋਲ ਮਿਲੇ ਆ ਉਹ 7.62 ਦੇ ਮਿਲੇ ਆ ਉਤੋਂ ਅੱਗੇ ਜਦੋਂ ਬਰਾਮਦਗੀ ਹੋਗੀ ਪੁੱਛੋ ਫਿਰ ਪਤਾ ਲੱਗ ਜੀ ਗੋਲੀਆਂ ਚੱਲੀਆਂ ਜੀ ਫਿਰਲ 4 ਗੋਲ ਮਿਲੇ ਜੀ ਮੌਕੇ ਤੇ 4 ਗੋਲ ਮਿਲੇ ਹਾਂ ਤੇ ਜਿਹੜੀ ਗੋਲੀ ਲੱਗੀ ਹੈਗੀ ਆ ਨੌਜਵਾਨ ਤੇ ਉਹ ਕਿੱਥੇ ਲੱਗੀ ਹੈਗੀ ਉਹ ਪੱਟ ਦੇ ਲੈਫਟ ਸਾਈਡ ਪੱਟ ਦੇ ਉੱਤੇ ਜਿਹੜਾ ਗੁਪਤੰਗ ਹੁੰਦੀ ਆ ਉਹਦੇ ਲਾਗੇ ਬਿਲਕੁਲ ਕਲੋਜ਼ ਲੱਗੀ ਹੈ ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ ਅੱਜ ਇਹ ਪੋਸਟ ਆਉਣ ਕਰਾਉਣਾ ਜਿਹਦੇ ਪੇਰੈਂਟਸ ਆ ਰਹੇ ਆ ਉਹਦੇ ਪੋਸਟ ਆਉਣ ਕਰਾਉਣ ਤੋਂ ਬਾਅਦ ਰੀਡ ਕਰਤੇ ਜਾ ਰਹੇ ਆ ਦੁਸ਼ੀਆਂ ਨਾਲ ਜਿੰਨੀ ਜਲਦੀ ਤੋਂ ਜਲਦੀ ਗ੍ਰਫਤਾਰ ਕਰ ਜਿਹੜਾ ਨਿਰਤਕ ਸੀ ਇਹ ਕਾਦੇ ਤੇ ਸੀਗਾ ਇਹ ਮਿਤਕ ਦਾ ਇਤਿਹਾਸ ਇਹ ਮੋਟਰਸਾਈਕਲ ਤੇ ਆਇਆ ਸੀ ਜੀ ਹਾਂ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਕਰਤੇ ਸੀ ਉਹ ਕਰਤੇ ਸੀ ਤੇ ਮੋਟਰਸਾਈਕਲਾਂ ਤੇ ਸੀ ਮੁਤਾਬਕ ਬਿਆਨ ਜਿਹੜੇ ਉਹਦੇ ਫਾਦਰ ਦੇ ਜੀ ਕੋਈ ਸੀਸੀਟੀਵੀ ਕੈਮਰਾ ਵਗੈਰਾ ਉੱਥੇ ਜਿਹੜਾ ਸੀ ਸੀਸੀਟੀਵੀ ਕੈਮਰਾ ਇੱਕ ਉਹ ਮਿਲਿਆ ਜੀ ਉਹਦੇ ਵਿੱਚ ਆਈ ਔਕਾਰ ਦੇ ਵਿੱਚ ਆਏ ਆ ਕਾਫੀ ਜਾਣਿਆ ਕਰਤਗੱਠ ਨਾ ਜਾਣਿਆ ਜੀ ਤੇ ਉਹਨਾਂ ਨੂੰ ਕੇਸ ਕਰਕੇ ਤੇ ਇਹ ਬੰਦਿਆਂ ਦੀ شناخت ਕੀਤੀ ਜਾ ਰਹੀ ਹੈ ਜੀ